ਅੱਜ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਕਹਿਣਾ ਕਿ ਤੁਸੀਂ ਇੱਥੇ ਆਏ ਹੋ। ਅਸੀਂ ਅੱਜ ਰਮੇਸ਼ ਕੁਮਾਰ ਨੂੰ ਬੁਲਾਇਆ ਤੇ ਇਹਦਾ ਸਨਮਾਨ ਕੀਤਾ ਹੈ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਦੇ ਸ਼ਹਿਰ ਦਾ, ਆਪਦੇ ਇਲਾਕੇ ਦਾ ਬੰਦਾ ਇੰਨੀਆਂ ਬੁਲੰਦੀਆਂ ਨੂੰ ਛੂਹੇ। ਮੈਂ ਦੋ ਸਕੂਲ ਵੇਖੇ ਸਰਕਾਰੀ, ਇੱਕ ਤਾਂ ਲੜਕੀਆਂ ਦਾ ਤਲਵੰਡੀ ਭਾਈ ਪ੍ਰਾਇਮਰੀ ਸਕੂਲ, ਇੱਕ ਬੁਈਆਂ ਵਾਲਾ ਸਕੂਲ। ਔਰ ਦੋਵੇਂ ਮਹਾਨ ਸ਼ਖਸੀਅਤਾਂ ਅੱਜ ਸਾਡੇ ਵਿੱਚ ਨੇ। ਸਰਦਾਰ ਨਰਿੰਦਰਪਾਲ ਸਿੰਘ ਗਿੱਲ ਸਟੇਟ ਅਵਾਰਡੀ ਨੇ ਔਰ ਰਮੇਸ਼ ਕੁਮਾਰ ਜੀ, ਉਹਨਾਂ ਨੂੰ ਵੀ ਹੁਣ ਕੱਲ੍ਹ ਸੀਐਮ ਸਾਹਿਬ ਤੋਂ ਸਟੇਟ ਅਵਾਰਡ ਮਿਲਿਆ। ਮੈਂ ਸਮੁੱਚੇ ਕਾਇਥ ਪਰਿਵਾਰ ਨੂੰ, ਤਲਵੰਡੀ ਭਾਈ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਵੀ ਉਹ ਅੱਜ ਅਵਾਰਡ ਸਾਡੇ ਹਿੱਸੇ ਆਇਆ। ਔਰ ਖਾਸ ਕਰ ਗੱਲ ਤਲਵੰਡੀ ਭਾਈ ਦੇ ਹਿੱਸੇ ਦੋ ਸਟੇਟ ਅਵਾਰਡ ਆਏ ਆ। ਇੱਥੋਂ ਪਤਾ ਲੱਗਦਾ ਹੈ ਵੀ ਸਾਡੇ ਜਿਹੜੇ ਤਲਵੰਡੀ ਭਾਈ ਦੇ ਟੀਚਰ ਸਾਹਿਬਾਨ ਨੇ, ਉਹ ਬਹੁਤ ਮਿਹਨਤੀ ਨੇ। ਇੱਕ ਟੀਚਰ ਦਾ ਅਹੁਦਾ ਹੈ ਜਿਹੜਾ ਆਪ ਭਾਵੇਂ ਕੁਝ ਬਣੇ ਨਾ ਬਣੇ, ਪਰ ਰਾਸ਼ਟਰਪਤੀ ਤੱਕ ਜਿਹੜਾ ਬਣਵਾ ਸਕਦਾ ਹੈ।
ਅੱਜ ਦੇ ਇਸ ਸਮਾਗਮ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਤਰਸੇਮ ਸਿੰਘ ਜੀ ਮੱਲਾ, ਮੇਰੇ ਸਕੂਲ ਦੇ ਹੋਣਹਾਰ ਪ੍ਰਿੰਸੀਪਲ ਸਰ ਸਰਦਾਰ ਨਰਿੰਦਰਪਾਲ ਸਿੰਘ ਜੀ ਗਿੱਲ, ਸਰਦਾਰ ਸੁਖਪਾਲ ਸਿੰਘ ਜੀ, ਮੁਮਤਾਜ਼ ਜੀ, ਤਨ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਤੇ ਮੇਰੇ ਚਾਚਾ ਜੀ ਸ਼੍ਰੀ ਰਕੇਸ਼ ਕੁਮਾਰ ਕਾਇਥ ਤੇ ਮੇਰੇ ਦੋ ਅਧਿਆਪਕ ਇੱਥੇ ਬੈਠੇ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ, ਸ਼੍ਰੀ ਸੁਖਵਿੰਦਰ ਗੁਲਾਟੀ ਜੀ, ਸੁਖਦੇਵ ਗੁਲਾਟੀ ਜੀ ਤੇ ਮੇਰੇ ਪਰਿਵਾਰ ਦੇ ਮੈਂਬਰ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਇਹ ਮਾਣ ਸਨਮਾਨ ਦਿੱਤਾ। ਇਹ ਮਾਣ ਸਨਮਾਨ ਜਿਹੜਾ ਮੈਨੂੰ ਦਿਵਾਉਣ ਵਾਲੇ, ਜਿਨ੍ਹਾਂ ਦੀ ਯੋਗ ਅਗਵਾਈ ਹੈ, ਉਹ ਪ੍ਰਿੰਸੀਪਲ ਸਰ, ਕਿਉਂਕਿ ਬੁਈਆਂ ਵਾਲਾ ਸਕੂਲ ਇਹਨਾਂ ਦੇ ਅੰਡਰ ਸੀ। ਅਕਸਰ ਇਹਨਾਂ ਨੂੰ ਮੈਂ ਕਹਿੰਦਾ ਕਿ ਜਦੋਂ ਬੁਈਆਂ ਵਾਲਾ ਸਕੂਲ ਸਾਡੇ ਸਕੂਲ ਆਓ, ਤਾਂ ਮੈਨੂੰ ਇਹਨਾਂ ਨੇ ਕਹਿਣਾ, "ਰਮੇਸ਼, ਤੇਰਾ ਸਕੂਲ ਬਹੁਤ ਵਧੀਆ ਚੱਲਦਾ।" ਕਿਉਂਕਿ ਇਹ ਹੌਸਲਾ ਹੀ ਹੁੰਦਾ ਹੈ ਜਦੋਂ ਇੱਕ ਯੋਗ ਅਗਵਾਈ ਕਰਨ ਵਾਲਾ ਲੀਡਰ ਹੋਵੇ ਤਾਂ ਦੂਸਰਿਆਂ ਨੂੰ ਆਪਣੇ ਆਪ ਕੰਮ ਕਰਨਾ ਚਾਹੀਦਾ। ਮੈਂ ਧੰਨਵਾਦੀ ਹਾਂ।